ਆਪਣੇ ਕੋਲ AK-TEX ਦਾ ਜਿਹੜਾ ਸਾਡਾ ਸੁਪਰ ਹਿੱਟ ਡਿਜ਼ਾਈਨ ਹੈ। ਲਓ ਜੀ, ਡਿਜ਼ਾਈਨ ਤੁਹਾਨੂੰ ਦਿਖਾਉਣੇ ਆ। ਸਭ ਤੋਂ ਧਮਾਕੇਦਾਰ ਡਿਜ਼ਾਈਨ ਸਾਡਾ, ਸਭ ਤੋਂ ਧਮਾਕੇਦਾਰ, ਫੁੱਲ ਕੁਆਂਟੀਟੀ ਚ ਆਇਆ। ਦੇਖੋ ਜੀ, ਸਭ ਤੋਂ ਵੱਧ ਰਿਪੀਟ ਹੈ ਸਾਡੀ ਇਹਦੇ ਵਿੱਚ। ਰੇਟ ਨਾਲੇ ਤੁਸੀਂ ਬਾਜ਼ਾਰ ਦੇ ਵਿੱਚ 1150 ਦਾ ਲੈ ਰਹੇ ਹੋ, ਤੁਹਾਨੂੰ ਵੀ ਪਤਾ ਜੀ, ਸਾਡੇ ਕੋਲ ਰੇਟ ਜਿਹੜਾ ਦਾ ਬਸ ਮੁਫਤ ਦੇ ਭਾਅ ਹੈ, 600 ਰੁਪਏ ਦਾ ਜੀ। ਮੈਚਿੰਗ ਸੂਟ ਹੈ, ਡਿਜੀਟਲ ਪ੍ਰਿੰਟ ਹੈ। ਰੰਗ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਰੰਗ ਡਿਜ਼ਾਈਨ ਆਉਣਗੇ। ਲਓ ਜੀ, ਤੁਹਾਨੂੰ ਅੰਦਰ ਲਿਜਾ ਕੇ ਖੋਲਦਾ, ਸਾਰਾ ਅੰਦਰ ਜਾ ਕੇ ਖੋਲ ਕੇ ਦਿਖਾਉਣਾ ਤੁਹਾਨੂੰ ਮੈਂ। ਆ ਸਾਰਾ ਬੋਰੇ, ਆ ਸਾਰਾ ਬੋਰੇ, ਆ ਸਾਰੇ ਬੋਰੇ ਇਹਦੇ ਨਹੀਂ ਇਕੱਲੇ ਇੱਕ ਡਿਜ਼ਾਈਨ ਦੇ। ਆਜੋ ਜੀ ਅੰਦਰ। ਹਾਂਜੀ, ਦੇਖੋ ਜੀ ਡਿਜ਼ਾਈਨ, ਸਭ ਤੋਂ ਸੋਹਣਾ ਡਿਜ਼ਾਈਨ ਹੈ ਸਾਡਾ ਜੀ ਇਸ ਟਾਈਮ ਦਾ। ਇਹ ਪ੍ਰਿੰਸੈਸ ਕਲੈਕਸ਼ਨ ਆ। ਦੇਖੋ ਜੀ, AK-TEX brand ਦੀ ਪ੍ਰਿੰਸੈਸ ਕਲੈਕਸ਼ਨ ਹੈ। ਲਓ ਜੀ, ਚੈੱਕ ਕਰੋ, ਪ੍ਰਿੰਸੈਸ ਕਲੈਕਸ਼ਨ AK-TEX brand ਦੀ। ਰੰਗ ਬਹੁਤ ਸੋਹਣੇ ਨੇ, ਤਿੰਨ ਕਲਰ ਨੇ। ਪਹਿਲਾ ਕਲਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਆਊਗਾ। ਦੇਖੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਆਹ ਇਹਦੀ ਸਲਵਾਰ ਆਊਗੀ ਸੈਲਫ ਪ੍ਰਿੰਟ ਦੀ, ਨਾਲ ਦੇ ਕੱਪੜੇ ਦੀ ਸਲਵਾਰ ਆਊਗੀ, ਸੈਲਫ ਪ੍ਰਿੰਟ ਹੁੰਦਾ ਜੀ ਸਲਵਾਰ ਦੇ ਵਿੱਚ। ਰੰਗ ਤਿੰਨ ਆਉਣਗੇ। ਜਿਹੜਾ ਬਾਜ਼ਾਰ ਦੇ ਵਿੱਚ 1150 ਦਾ ਮਿਲੀ ਜਾਂਦਾ ਜੀ, ਸਾਡੇ ਕੋਲ 600 ਰੁਪਏ ਦੇ ਵਿੱਚ ਆਫਰ ਲੱਗੀ ਹੋਈ ਹੈ, ਤਾਂ ਹੀ ਇੰਨੀ ਕੁਆਂਟੀਟੀ ਨਾਲ ਸੂਟ ਸੇਲ ਹੋ ਰਹੇ ਨੇ। ਦੇਖੋ ਜੀ, ਜੇ ਕੋਈ ਦਮ ਹੋਊਗਾ ਤਾਂ ਹੀ ਸੇਲ ਹੋਣਗੇ ਜੀ। 600 ਰੁਪਏ ਦਾ ਸੂਟ ਹੈ। ਆਹ ਰੰਗ ਨੇ ਇਹਦੇ, ਤਿੰਨ ਰੰਗ ਨੇਗੇ, ਰੰਗ ਤਿੰਨੇ ਨੇ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਇੱਕ ਦੀ 60, ਦੋ ਦੀ 80, ਚਾਰ ਦੀ 100 ਹੈ ਜੀ। ਆਨਲਾਈਨ ਪੇਮੈਂਟ ਤੇ ਹੈ ਜੀ, ਆਰਡਰ ਲਿਆ ਜਾਊਗਾ ਤੁਹਾਡੇ ਐਂ ਦਾ। ਲਓ ਜੀ, ਤਿੰਨ ਰੰਗ ਨੇ, ਤਿੰਨੇ ਰੰਗ ਬਹੁਤ ਸੋਹਣੇ ਨੇ। ਸਲਵਾਰ ਦੇਖੋ ਜੀ, ਬਹੁਤ ਸੋਹਣੀ ਸਲਵਾਰ ਹੈ, ਸੈਲਫ ਪ੍ਰਿੰਟ ਆਊਗਾ।